ਬਹੁਤ ਪੁਰਾਣੇ ਜ਼ਮਾਨੇ ਦੀ ਗੱਲ ਹੈ, ਇੱਕ ਸ਼ਿਕਾਰੀ ਸੀ। ਪਰ ਉਹ ਹੋਰਾਂ ਸ਼ਿਕਾਰੀਆਂ ਵਰਗਾ ਨਹੀਂ ਸੀ। ਉਸ ਨੇ ਆਪਣੀ ਪੂਰੀ ਜ਼ਿੰਦਗੀ ਵਿੱਚ ਕਦੇ ਕਿਸੇ ਜਾਨਵਰ ਨੂੰ ਨਹੀਂ ਮਾਰਿਆ ਸੀ। ਉਸ ਦੇ ਕੋਲ ਬੱਸ ਇੱਕ ਜਾਲ ਸੀ ਤੇ ਇੱਕ ਬੰਸਰੀ, ਜਿਸ ਤੋਂ ਬਹੁਤ ਬੇਹੱਦ ਸੁਰੀਲੀ ਧੁਨ ਵਜਾਇਆ ਕਰਦਾ ਸੀ। ਉਹ ਹਰ ਰੋਜ਼ ਜੰਗਲ ਵਿੱਚ ਜਾਂਦਾ ਤੇ ਉੱਥੇ ਜਾਲ ਵਿਛਾ ਦਿੰਦਾ ਤੇ ਕੁਝ ਦੂਰੀ 'ਤੇ ਬੈਠ ਕੇ ਬੰਸਰੀ ਵਜਾਉਣ ਲੱਗਦਾ। ਉਸ ਦੀ ਬੰਸਰੀ ਦੀ ਦਿਲਕਸ਼ ਆਵਾਜ਼ ਸੁਣ ਕੇ ਦੂਰ-ਦੂਰ ਤੋਂ ਪਰਿੰਦੇ ਉੱਡਦੇ ਆਉਂਦੇ ਤੇ ਜਦੋਂ ਕੋਈ ਪਰਿੰਦਾ ਉਸ ਦੇ ਜਾਲ ਕੋਲ ਆਉਂਦਾ ਤਾਂ ਉਹ ਰੱਸੀ ਖਿੱਚ ਕੇ ਉਸ ਨੂੰ ਫੜ ਲੈਂਦਾ। ਪਰ ਉਹ ਪਰਿੰਦਿਆਂ ਨੂੰ ਨੁਕਸਾਨ ਨਹੀਂ ਪਹੁੰਚਾਉਂਦਾ ਸੀ। ਉਹਨਾਂ ਨੂੰ ਦਾਣੇ ਪਾਉਂਦਾ ਤੇ ਉਹਨਾਂ ਦਾ ਖ਼ਿਆਲ ਰੱਖਦਾ ਤੇ ਉਹਨਾਂ ਦੀ ਪਿਆਰੀ-ਪਿਆਰੀ ਆਵਾਜ਼ਾਂ ਸੁਣਦਾ। ਜਦੋਂ ਕਦੇ ਉਸ ਨੂੰ ਪੈਸਿਆਂ ਦੀ ਲੋੜ ਹੁੰਦੀ ਤਾਂ ਉਹ ਦੋ-ਤਿੰਨ ਪਰਿੰਦੇ ਵੇਚ ਦਿੰਦਾ। ਉਸ ਸ਼ਿਕਾਰੀ ਦਾ ਇੱਕ ਬੇਟਾ ਸੀ, ਰਹਿਮਾਨ। ਰਹਿਮਾਨ ਹਜੇ ਛੋਟਾ ਹੀ ਸੀ ਕਿ ਉਹ ਸ਼ਿਕਾਰੀ ਬਿਮਾਰ ਪੈ ਗਿਆ ਤੇ ਉਸ ਦੀ ਮੌਤ ਹੋ ਗਈ। ਰਹਿਮਾਨ ਤੇ ਉਸ ਦੀ ਮਾਂ ਕੋਲ ਜਿਹੜੇ ਥੋੜ੍ਹੇ ਪੈਸੇ ਸਨ, ਉਹ ਵੀ ਜਲਦ ਹੀ ਖ਼ਤਮ ਹੋ ਗਏ। ਘਰ ਵਿੱਚ ਖਾਣ ਨੂੰ ਕੁਝ ਵੀ ਨਹੀਂ ਬਚਿਆ ਸੀ। ਜ਼ਿੰਦਗੀ ਮੁਸ਼ਕਲਾਂ ਭਰੀ ਹੋ ਗਈ। ਰਹਿਮਾਨ ਭਾਵੇਂ ਉਮਰ ਵਿੱਚ ਛੋਟਾ ਸੀ, ਪਰ ਹਿੰਮਤ ਤੇ ਸਬਰ ਵਿੱਚ ਬਹੁਤ ਵੱਡਾ ਸੀ। ਉਹ ਆਪਣੀ ਮਾਂ ਦਾ ਹੱਥ ਵਟਾਉਂਦਾ ਅਤੇ ਜਿਵੇਂ ਹੀ ਥੋੜ੍ਹਾ ਵਕਤ ਮਿਲਦਾ ਤਾਂ ਜੰਗਲ ਦੀ ਤਰਫ਼ ਨਿਕਲ ਜਾਂਦਾ। ਉਹੀ ਜੰਗਲ ਜਿੱਥੇ ਉਸ ਦੇ ਪਿਤਾ ਜੀ ਪਰਿੰਦੇ ਫੜਨ ਜਾਇਆ ਕਰਦੇ ਸਨ। ਇੱਕ ਦਿਨ ਉਸ ਨੇ ਆਪਣੀ ਮਾਂ ਨੂੰ ਕਿਹਾ, "ਮਾਂ, ਹੁਣ ਮੈਂ ਬੱਚਾ ਨਹੀਂ ਰਿਹਾ। ਮੈਂ 15 ਸਾਲਾਂ ਦਾ ਹੋ ਗਿਆ ਹਾਂ। ਪਿਤਾ ਜੀ ਦੇ ਬਾਅਦ ਤੁਸੀਂ ਬਹੁਤ ਮਿਹਨਤ ਕੀਤੀ ਹੈ। ਹੁਣ ਤੁਸੀਂ ਮੈਨੂੰ ਉਹਨਾਂ ਦਾ ਜਾਲ ਤੇ ਉਹ ਬੰਸਰੀ ਦੇ ਦੇਵੋ।" ਮਾਂ ਜਾਣਦੀ ਸੀ ਕਿ ਰਹਿਮਾਨ ਬਹਾਦਰ ਹੈ ਤੇ ਜੰਗਲ ਦਾ ਹਰ ਕੋਨਾ ਜਾਣਦਾ ਹੈ। ਉਸ ਨੇ ਬਿਨਾਂ ਝਿਜਕੇ ਬੰਸਰੀ ਤੇ ਜਾਲ ਉਸ ਨੂੰ ਦੇ ਦਿੱਤਾ। ਅਗਲੇ ਸਵੇਰ ਰਹਿਮਾਨ ਸੂਰਜ ਨਿਕਲਣ ਤੋਂ ਪਹਿਲਾਂ ਹੀ ਉੱਠ ਗਿਆ ਤੇ ਜੰਗਲ ਵੱਲ ਨਿਕਲ ਪਿਆ। ਉਸ ਨੂੰ ਨਾ ਕਿਸੇ ਚੀਜ਼ ਦਾ ਡਰ ਸੀ ਤੇ ਨਾ ਹੀ ਚਿੰਤਾ ਕਿ ਉਹ ਰਸਤਾ ਭੁੱਲ ਜਾਵੇਗਾ, ਕਿਉਂਕਿ ਉਹ ਜੰਗਲ ਦੇ ਹਰ ਰਸਤੇ ਨੂੰ ਚੰਗੀ ਤਰ੍ਹਾਂ ਜਾਣਦਾ ਸੀ। ਉਹ ਸੰਘਣੇ ਜੰਗਲ ਵਿੱਚ ਚਲਾ ਗਿਆ ਤੇ ਉੱਥੇ ਬੈਠ ਕੇ ਬੰਸਰੀ ਵਜਾਉਣ ਲੱਗਿਆ। ਦਿਨ ਭਰ ਇੰਤਜ਼ਾਰ ਕਰਦਾ ਰਿਹਾ, ਪਰ ਇੱਕ ਵੀ ਪਰਿੰਦਾ ਉਸ ਦੇ ਕੋਲ ਨਹੀਂ ਆਇਆ। ਆਖ਼ਰਕਾਰ ਜਦੋਂ ਹਨੇਰਾ ਹੋਣ ਲੱਗਿਆ ਤਾਂ ਉਹ ਥੱਕਿਆ-ਹਾਰਿਆ ਘਰ ਵਾਪਸ ਆ ਗਿਆ। ਉਸ ਦੀ ਮਾਂ ਜਾਣਦੀ ਸੀ ਕਿ ਅਜਿਹਾ ਹੀ ਹੋਵੇਗਾ। ਪਰਿੰਦਾ ਫੜਨਾ ਇੰਨਾ ਵੀ ਆਸਾਨ ਨਹੀਂ ਹੈ।
ਕਿ ਕੋਈ ਪਹਿਲੇ ਦਿਨ ਹੀ ਹੁਨਰ ਸਿੱਖ ਜਾਵੇ। ਉਸਨੇ ਆਪਣੇ ਬੇਟੇ ਨੂੰ ਸਮਝਾਇਆ, "ਬੇਟਾ, ਤੇਰਾ ਪਿਤਾ ਵੀ ਪਹਿਲੇ ਦਿਨੋਂ ਹੀ ਪਰਿੰਦਾ ਫੜਨ ਵਿੱਚ ਮਾਹਿਰ ਨਹੀਂ ਸਨ। ਇਸ ਕੰਮ ਨੂੰ ਸਿੱਖਣ 'ਤੇ ਵਕਤ ਤੇ ਸਬਰ ਲੱਗਦਾ ਹੈ।" ਰਹਿਮਾਨ ਹਾਰ ਮੰਨਣ ਵਾਲਿਆਂ ਵਿੱਚੋਂ ਨਹੀਂ ਸੀ। ਉਸਨੇ ਹਿੰਮਤ ਨਾ ਹਾਰੀ। ਉਸਨੇ ਇਹ ਕੰਮ ਜਾਰੀ ਰੱਖਿਆ। ਰੋਜ਼ ਜੰਗਲ ਵਿੱਚ ਜਾਂਦਾ, ਕੋਸ਼ਿਸ਼ ਕਰਦਾ। ਹੌਲੀ-ਹੌਲੀ ਉਸਨੇ ਖੂਬਸੂਰਤ ਧੁਨਾਂ ਵਜਾਉਣੀਆਂ ਸਿੱਖ ਲਈਆਂ। ਉਸਨੂੰ ਇਹ ਵੀ ਸਮਝ ਆ ਗਿਆ ਕਿ ਆਪਣੇ ਆਪ ਨੂੰ ਪਰਿੰਦਿਆਂ ਤੋਂ ਕਿਵੇਂ ਲੁਕਾਉਣਾ ਹੈ। ਮਿਹਨਤ ਰੰਗ ਲਿਆਉਣ ਲੱਗੀ ਤੇ ਹੁਣ ਪਰਿੰਦੇ ਉਸਦੇ ਜਾਲ ਵਿੱਚ ਫਸਣ ਲੱਗੇ। ਇੱਕ ਦਿਨ ਉਸਦੇ ਜਾਲ ਵਿੱਚ ਇੱਕ ਐਸਾ ਪਰਿੰਦਾ ਫਸਿਆ ਜੋ ਉਸਨੇ ਪਹਿਲਾਂ ਕਦੇ ਨਹੀਂ ਦੇਖਿਆ ਸੀ। ਉਸਦੇ ਪੰਖਾਂ ਦਾ ਰੰਗ ਸੱਤ-ਰੰਗਾ ਸੀ ਤੇ ਸੱਤ ਰੰਗ ਉਸਦੇ ਵਿੱਚੋਂ ਚਮਕ ਰਹੇ ਸਨ, ਜਿਵੇਂ ਇੰਦਰਧਨੁਸ਼ ਨੂੰ ਖੰਭ ਮਿਲ ਗਏ ਹੋਣ। ਰਹਿਮਾਨ ਬਹੁਤ ਖੁਸ਼ ਹੋਇਆ ਤੇ ਉਹ ਪਰਿੰਦੇ ਨੂੰ ਲੈ ਕੇ ਘਰ ਆਇਆ। ਉਸਨੇ ਇੱਕ ਸੁੰਦਰ ਪਿੰਜਰੇ ਵਿੱਚ ਪਾ ਦਿੱਤਾ। ਅਗਲੀ ਸਵੇਰ ਜਦੋਂ ਉਹ ਉੱਠਿਆ ਤਾਂ ਹੈਰਾਨ ਰਹਿ ਗਿਆ। ਉਸ ਪਰਿੰਦੇ ਨੇ ਇੱਕ ਅੰਡਾ ਦਿੱਤਾ। ਇਹ ਅੰਡਾ ਵੀ ਸੱਤ ਰੰਗਾਂ ਵਾਲਾ ਸੀ। ਰਹਿਮਾਨ ਨੇ ਸੋਚਿਆ, ਇਸ ਅੰਡੇ ਨੂੰ ਬਾਜ਼ਾਰ ਵਿੱਚ ਵੇਚ ਦੇਣਾ ਚਾਹੀਦਾ ਹੈ। ਇਸ ਨਾਲ ਕੁਝ ਪੈਸੇ ਮਿਲ ਜਾਣਗੇ ਜੋ ਘਰ ਦੇ ਕੰਮ ਆਉਣਗੇ। ਉਹ ਅੰਡਾ ਲੈ ਜਦੋਂ ਬਾਜ਼ਾਰ ਪਹੁੰਚਿਆ ਤਾਂ ਉਸਦੀ ਝਲਕ ਇੱਕ ਦੁਕਾਨਦਾਰ ਨੇ ਵੇਖ ਲਈ। ਇਹ ਦੁਕਾਨਦਾਰ ਬਹੁਤ ਹੀ ਚਲਾਕ ਸੀ। ਉਸਦਾ ਕੰਮ ਹੀ ਗਰੀਬਾਂ ਨੂੰ ਧੋਖਾ ਦੇ ਕੇ ਉਹਨਾਂ ਦੀਆਂ ਕੀਮਤੀ ਚੀਜ਼ਾਂ ਸਸਤੇ ਵਿੱਚ ਖਰੀਦਣਾ ਤੇ ਫਿਰ ਮਹਿੰਗੇ ਮੁੱਲ ਵਿੱਚ ਵੇਚਣਾ ਸੀ। ਰਹਿਮਾਨ ਦੇ ਹੱਥ ਵਿੱਚ ਰੰਗੀਨ ਆਂਡਾ ਵੇਖ ਕੇ ਉਸਨੇ ਉਸਨੂੰ ਆਵਾਜ਼ ਲਗਾਈ, "ਓਏ ਮੁੰਡਿਆ, ਮੇਰੀ ਗੱਲ ਸੁਣ, ਕੀ ਤੂੰ ਇਹ ਆਂਡਾ ਵੇਚਣਾ ਹੈ? ਮੈਂ ਇਸ ਨੂੰ ਖਰੀਦਣਾ ਚਾਹੁੰਦਾ ਹਾਂ।" ਪਰ ਰਹਿਮਾਨ ਜਾਣਦਾ ਸੀ ਕਿ ਇਹ ਦੁਕਾਨਦਾਰ ਭਰੋਸੇ ਦੇ ਲਾਇਕ ਨਹੀਂ ਹੈ। ਤਾਂ ਰਹਿਮਾਨ ਨੇ ਕਿਹਾ, "ਇਹ ਅੰਡਾ 10 ਰੁਪਇਆਂ ਦਾ ਹੈ।" ਉਸਨੂੰ ਹੈਰਾਨੀ ਉਦੋਂ ਹੋਈ ਜਦੋਂ ਦੁਕਾਨਦਾਰ ਨੇ ਬਿਨਾਂ ਕਿਸੇ ਮੋਲ-ਤੋਲ ਉਸ ਨੂੰ 10 ਰੁਪਏ ਦੇ ਦਿੱਤੇ ਤੇ ਅੰਡਾ ਖਰੀਦ ਲਿਆ। ਰਹਿਮਾਨ ਨੇ ਉਹ ਪੈਸਿਆਂ ਨਾਲ ਬਾਜ਼ਾਰ ਵਿੱਚ ਕੁਝ ਜ਼ਰੂਰੀ ਸਮਾਨ ਖਰੀਦਿਆ ਤੇ ਘਰ ਆ ਗਿਆ। ਅਗਲੀ ਸਵੇਰ ਉਸਨੇ ਦੇਖਿਆ ਕਿ ਸੱਤ ਰੰਗ ਵਾਲਾ ਉਹ ਖੂਬਸੂਰਤ ਪਰਿੰਦਾ ਫਿਰ ਇੱਕ ਨਵਾਂ ਅੰਡਾ ਦੇ ਚੁੱਕਿਆ ਸੀ। ਰਹਿਮਾਨ ਉਹ ਅੰਡਾ ਵੀ ਉਸੇ ਦੁਕਾਨਦਾਰ ਨੂੰ ਵੇਚ ਦਿੱਤਾ ਤੇ ਹੌਲੀ-ਹੌਲੀ ਇਹ ਸਿਲਸਿਲਾ ਚੱਲ ਪਿਆ। ਪਰਿੰਦਾ ਹਰ ਰੋਜ਼ ਇੱਕ ਰੰਗੀਨ ਅੰਡਾ ਦਿੰਦਾ ਤੇ ਰਹਿਮਾਨ ਉਸ ਨੂੰ ਵੇਚ ਕੇ ਆਪਣੇ ਘਰ ਦਾ ਖਰਚਾ ਚਲਾਉਂਦਾ। ਹੁਣ ਮਾਂ-ਬੇਟੇ ਦੀ ਜ਼ਿੰਦਗੀ ਆਸਾਨ ਹੋ ਗਈ ਸੀ ਤੇ ਹੁਣ ਉਹ ਸਕੂਨ ਨਾਲ ਜਿਉਣ ਲੱਗੇ। ਇੱਕ ਦਿਨ ਰਹਿਮਾਨ ਦੇ ਦਿਲ ਵਿੱਚ ਇੱਕ ਖਿਆਲ ਆਇਆ ਕਿ ਉਹ ਚਲਾਕ ਦੁਕਾਨਦਾਰ ਇੰਨੇ ਮਹਿੰਗੇ ਆਂਡੇ ਖਰੀਦਦਾ ਕਰਦਾ ਕੀ ਹੈ? ਜ਼ਰੂਰ ਉਹ ਉਹਨਾਂ ਨੂੰ ਕਿਤੇ ਹੋਰ ਜ਼ਿਆਦਾ ਕੀਮਤ 'ਤੇ ਵੇਚਦਾ ਹੋਵੇਗਾ। ਇਹ ਸੋਚ ਕੇ ਇੱਕ ਦਿਨ ਉਸਨੇ ਉਸਦਾ ਪਿੱਛਾ ਕੀਤਾ। ਰਹਿਮਾਨ ਨੇ ਦੇਖਿਆ ਕਿ ਦੁਕਾਨਦਾਰ ਅੰਡਾ ਲੈ ਕੇ ਸਿੱਧਾ ਮਹਿਲ ਜਾ ਰਿਹਾ ਹੈ।
ਉਹ ਮਹਿਲ ਦੇ ਅੰਦਰ ਗਿਆ ਤੇ ਥੋੜ੍ਹੀ ਦੇਰ ਬਾਅਦ ਖਾਲੀ ਹੱਥ ਉੱਥੋਂ ਆਇਆ। ਰਹਿਮਾਨ ਸਮਝ ਗਿਆ ਕਿ ਇਹ ਕੀਮਤੀ ਅੰਡੇ ਰਾਜੇ ਨੂੰ ਵੇਚਦਾ ਹੈ। ਰਹਿਮਾਨ ਨੇ ਤੈਅ ਕੀਤਾ ਕਿ ਹੁਣ ਉਹ ਆਪ ਰਾਜੇ ਨੂੰ ਅੰਡੇ ਵੇਚਿਆ ਕਰੇਗਾ। ਅਗਲੇ ਸਵੇਰ ਉਹ ਆਪ ਰੰਗੀਨ ਅੰਡਾ ਲੈ ਕੇ ਮਹਿਲ ਪਹੁੰਚਿਆ। ਜਦੋਂ ਰਾਜੇ ਨੇ ਉਹ ਅੰਡਾ ਵੇਖਿਆ ਤਾਂ ਉਹ ਬਹੁਤ ਖੁਸ਼ ਹੋਇਆ ਤੇ ਰਹਿਮਾਨ ਨੂੰ ਉਸ ਅੰਡੇ ਬਦਲੇ 100 ਰੁਪਏ ਦੇ ਦਿੱਤੇ। ਹੁਣ ਰਹਿਮਾਨ ਸਿੱਧਾ ਮਹਿਲ ਜਾਣ ਲੱਗਿਆ ਤੇ ਅੰਡੇ ਆਪ ਵੇਚਣ ਲੱਗਿਆ। ਜਦੋਂ ਚਲਾਕ ਦੁਕਾਨਦਾਰ ਨੂੰ ਪਤਾ ਲੱਗਿਆ ਕਿ ਰਹਿਮਾਨ ਸਿੱਧਾ ਰਾਜੇ ਕੋਲ ਅੰਡੇ ਵੇਚ ਰਿਹਾ ਹੈ, ਤਾਂ ਉਸ ਨੂੰ ਬਹੁਤ ਗੁੱਸਾ ਆਇਆ। ਉਸ ਨੇ ਬਦਲੇ ਲੈਣ ਦੀ ਸੋਚੀ। ਇੱਕ ਦਿਨ ਉਹ ਬਾਦਸ਼ਾਹ ਕੋਲ ਪਹੁੰਚਿਆ ਤੇ ਚਾਪਲੂਸੀ ਨਾਲ ਕਿਹਾ ਕਿ ਮਹਾਰਾਜ, ਤੁਸੀਂ ਰਹਿਮਾਨ ਤੋਂ ਐਡੇ ਮਹਿੰਗੇ ਅੰਡੇ ਕਿਉਂ ਖਰੀਦਦੇ ਹੋ? ਇਹ ਅੰਡੇ ਤਾਂ ਤੁਹਾਨੂੰ ਮੁਫ਼ਤ ਵਿੱਚ ਹੀ ਮਿਲ ਸਕਦੇ ਨੇ। ਉਸ ਦੇ ਕੋਲ ਇੱਕ ਅਜੀਬੋ-ਗਰੀਬ ਪਰਿੰਦਾ ਹੈ, ਜਿਹੜਾ ਰੋਜ਼ ਇਹ ਅੰਡੇ ਦਿੰਦਾ ਹੈ। ਜੇ ਤੁਸੀਂ ਚਾਹੋ ਤਾਂ ਉਹ ਪਰਿੰਦਾ ਖੁਦ ਤੁਹਾਡੇ ਕੋਲ ਆ ਸਕਦਾ ਹੈ ਤੇ ਫਿਰ ਰੋਜ਼ ਤੁਹਾਨੂੰ ਮੁਫ਼ਤ ਅੰਡੇ ਮਿਲਣਗੇ। ਰਾਜਾ ਇਹ ਸੁਣ ਲਾਲਚ ਵਿੱਚ ਆ ਗਿਆ ਤੇ ਰਹਿਮਾਨ ਨੂੰ ਹੁਕਮ ਭੇਜਿਆ ਕਿ ਫ਼ੌਰਨ ਪਰਿੰਦਾ ਲੈ ਕੇ ਦਰਬਾਰ ਵਿੱਚ ਹਾਜ਼ਰ ਹੋ ਜਾਵੇ। ਰਹਿਮਾਨ ਸਮਝ ਗਿਆ ਕਿ ਇਹ ਉਸ ਚਲਾਕ ਦੁਕਾਨਦਾਰ ਦੀ ਚਾਲ ਹੈ। ਉਸ ਨੂੰ ਦੁੱਖ ਇਸ ਗੱਲ ਦਾ ਸੀ ਕਿ ਰਾਜਾ ਇਹ ਨਹੀਂ ਸਮਝਦਾ ਸੀ ਕਿ ਪਰਿੰਦਾ ਉਸ ਦੀ ਮਿਹਨਤ ਤੇ ਦੇਖਭਾਲ ਤੇ ਬੰਸਰੀ ਦੀ ਧੁਨ ਸੁਣ ਕੇ ਹੀ ਅੰਡੇ ਦਿੰਦਾ ਹੈ, ਨਾ ਕਿ ਸਿਰਫ਼ ਕੈਦ ਕਰਕੇ। ਪਰ ਰਾਜੇ ਦਾ ਹੁਕਮ ਸੀ ਤੇ ਉਸ ਨੂੰ ਮੰਨਣਾ ਜ਼ਰੂਰੀ ਸੀ। ਨਾ ਮੰਨਣ 'ਤੇ ਸਜ਼ਾ ਮਿਲ ਸਕਦੀ ਸੀ। ਰਹਿਮਾਨ ਨੇ ਆਪਣੇ ਦਿਲ 'ਤੇ ਪੱਥਰ ਰੱਖ ਸੱਤ ਰੰਗਾਂ ਵਾਲਾ ਪਰਿੰਦਾ ਰਾਜੇ ਨੂੰ ਸੌਂਪ ਦਿੱਤਾ। ਪਰ ਉਸ ਨੇ ਹਿੰਮਤ ਨਹੀਂ ਹਾਰੀ। ਉਸ ਨੇ ਆਪਣੀ ਬੰਸਰੀ ਤੇ ਜਾਲ ਉਠਾਇਆ ਤੇ ਫਿਰ ਜੰਗਲ ਵੱਲ ਚੱਲ ਪਿਆ। ਇਸ ਵਾਰ ਉਸ ਨੇ ਹੋਰ ਵੀ ਦਿਲਕਸ਼ ਧੁਨ ਵਜਾਈ। ਐਸੀ ਪਿਆਰੀ ਧੁਨ ਕਿ ਜੰਗਲ ਦੇ ਕੋਨੇ-ਕੋਨੇ ਵਿੱਚੋਂ ਪਰਿੰਦੇ ਉਸ ਕੋਲ ਆਉਣ ਲੱਗੇ। ਕਦੇ ਉਹ ਤਿੱਤਰ ਉਸ ਦੇ ਜਾਲ ਵਿੱਚ ਫਸਦਾ ਤੇ ਕਦੇ ਬੁਲਬੁਲ। ਰਹਿਮਾਨ ਉਹਨਾਂ ਨੂੰ ਵੇਚ ਕੇ ਆਪਣਾ ਖ਼ਰਚ ਚਲਾਉਣ ਲੱਗਿਆ। ਉਸ ਦੀ ਮਾਂ ਦੇ ਚਿਹਰੇ 'ਤੇ ਫਿਰ ਸਕੂਨ ਆ ਗਿਆ ਸੀ। ਦੋਵੇਂ ਮਾਂ-ਬੇਟਾ ਖੁਸ਼ੀ-ਖੁਸ਼ੀ ਜ਼ਿੰਦਗੀ ਬਿਤਾਉਣ ਲੱਗੇ। ਹੌਲੀ-ਹੌਲੀ ਰਹਿਮਾਨ ਪੂਰੇ ਸ਼ਹਿਰ ਵਿੱਚ ਮਸ਼ਹੂਰ ਹੋ ਗਿਆ। ਜਦੋਂ ਵੀ ਕਿਸੇ ਨੂੰ ਕੋਈ ਪਿਆਰਾ ਪਰਿੰਦਾ ਪਾਲਣਾ ਹੁੰਦਾ, ਉਹ ਸਿੱਧਾ ਰਹਿਮਾਨ ਕੋਲ ਜਾਂਦਾ ਤੇ ਉਸ ਤੋਂ ਪਰਿੰਦਾ ਖਰੀਦ ਲੈਂਦਾ। ਇਹ ਵੇਖ ਕੇ ਉਹ ਚਲਾਕ ਦੁਕਾਨਦਾਰ ਫਿਰ ਦੁਖੀ ਹੋਇਆ। ਉਸ ਨੇ ਰਹਿਮਾਨ ਨੂੰ ਕਿਹਾ ਕਿ ਤੂੰ ਇਹ ਪਰਿੰਦੇ ਮੈਨੂੰ ਵੇਚਿਆ ਕਰ। ਰਹਿਮਾਨ ਸਮਝ ਗਿਆ ਕਿ ਇਹ ਦੁਕਾਨਦਾਰ ਪੁਰਾਣੀ ਕਹਾਣੀ ਦੁਹਰਾਉਣਾ ਚਾਹੁੰਦਾ ਹੈ, ਸਸਤੇ ਵਿੱਚ ਖਰੀਦ ਕੇ ਮਹਿੰਗੇ ਵਿੱਚ ਵੇਚਣਾ। ਉਸ ਨੇ ਸਾਫ਼ ਮਨ੍ਹਾ ਕਰ ਦਿੱਤਾ। ਇਸ ਗੱਲ ਤੋਂ ਦੁਕਾਨਦਾਰ ਦੁਖੀ ਹੋਇਆ ਤੇ ਫਿਰ ਇੱਕ ਵਾਰ ਰਾਜੇ ਕੋਲ ਗਿਆ। ਉਸ ਨੇ ਝੂਠੀ ਕਹਾਣੀ ਬਣਾ ਕੇ ਕਿਹਾ, "ਮਹਾਰਾਜ, ਜਿਹੜਾ ਪੰਛੀ ਤੁਸੀਂ ਰਹਿਮਾਨ ਤੋਂ ਲਿਆ ਸੀ, ਉਹ ਇਕੱਲਾ ਬਹੁਤ ਦੁਖੀ ਹੈ। ਜੇਕਰ ਉਸ ਨੂੰ ਸਾਥੀ ਮਿਲ ਜਾਵੇ ਰਾਜਾ, ਜਿਹੜਾ ਪਹਿਲਾਂ ਹੀ ਲਾਲਚ ਵਿੱਚ ਅੰਨ੍ਹਾ ਹੋ ਚੁੱਕਿਆ ਸੀ, ਉਹ ਗੱਲ ਨੂੰ ਸੱਚ ਮੰਨ ਲਿਆ। ਉਸ ਨੇ ਫਿਰ ਰਹਿਮਾਨ ਨੂੰ ਬੁਲਾਇਆ ਤੇ ਸਖ਼ਤ ਲਹਿਜੇ ਵਿੱਚ ਕਿਹਾ, "ਮੈਨੂੰ ਇੱਕ ਹੋਰ ਇਹੋ ਜਿਹਾ ਪਰਿੰਦਾ ਚਾਹੀਦਾ ਹੈ, ਨਹੀਂ ਤਾਂ ਅੰਜਾਮ ਬਹੁਤ ਬੁਰਾ ਹੋਵੇਗਾ।" ਰਹਿਮਾਨ ਨੇ ਕੁਝ ਕਹਿਣ ਦੀ ਕੋਸ਼ਿਸ਼ ਕੀਤੀ, ਪਰ ਰਾਜੇ ਨੇ ਵਿੱਚੋਂ ਹੀ ਰੋਕ ਦਿੱਤਾ ਤੇ ਕਿਹਾ, "ਮੈਂ ਤੈਨੂੰ 40 ਦਿਨਾਂ ਦਾ ਵਕਤ ਦਿੰਦਾ ਹਾਂ। ਤੂੰ ਐਸੇ ਵਕਤ ਜਾ, ਨਹੀਂ ਤਾਂ ਮੈਂ ਤੇਰੀ ਜਾਨ ਲੈ ਲਵਾਂਗਾ।" ਉਹ ਜਾਣਦਾ ਸੀ ਕਿ ਵਕਤ ਮੁਸ਼ਕਿਲ ਹੈ, ਪਰ ਉਮੀਦ ਬਾਕੀ ਹੈ। ਉਸ ਨੇ ਆਪਣੀ ਬਾਂਸਰੀ ਤੇ ਜਾਲ ਉਠਾਇਆ, ਮਾਂ ਦੀ ਦੁਆ ਲੈ ਕੇ ਫਿਰ ਜੰਗਲ ਵੱਲ ਚੱਲ ਪਿਆ। ਰਹਿਮਾਨ ਨੇ ਦਿਨ-ਰਾਤ ਇੱਕ ਕਰ ਦਿੱਤਾ। ਜੰਗਲ ਛਾਣ ਮਾਰੇ, ਪਹਾੜਾਂ ਦੀਆਂ ਘਾਟੀਆਂ ਵਿੱਚ ਭਟਕਿਆ, ਪਰ ਉਹੋ ਜਿਹਾ ਖੂਬਸੂਰਤ ਤੇ ਅਜੀਬ ਪਰਿੰਦਾ ਕਿਤੇ ਨਾ ਮਿਲਿਆ। ਫਿਰ ਵੀ ਉਸ ਨੇ ਹਾਰ ਨਾ ਮੰਨੀ, ਲਗਾਤਾਰ ਮਿਹਨਤ ਕਰਦਾ ਰਿਹਾ ਤੇ ਆਖ਼ਰਕਾਰ ਉਸ ਦੀ ਮਿਹਨਤ ਰੰਗ ਲਿਆਈ। ਇੱਕ ਦਿਨ ਉਸ ਦੇ ਜਾਲ ਵਿੱਚ ਠੀਕ ਉਹੋ ਜਿਹਾ ਸੱਤ ਰੰਗਾਂ ਵਾਲਾ ਪਰਿੰਦਾ ਫਸ ਗਿਆ। ਉਸ ਨੇ ਉਹ ਪਰਿੰਦਾ ਸਾਵਧਾਨੀ ਨਾਲ ਪਿੰਜਰੇ ਵਿੱਚ ਰੱਖਿਆ ਤੇ ਲੈ ਕੇ ਮਹਿਲ ਪਹੁੰਚ ਗਿਆ। ਬਾਦਸ਼ਾਹ ਨੇ ਖੁਸ਼ੀ-ਖੁਸ਼ੀ ਪਰਿੰਦਾ ਤਾਂ ਲੈ ਲਿਆ, ਪਰ ਰਹਿਮਾਨ ਨੂੰ ਇੱਕ ਵੀ ਪੈਸਾ ਨਾ ਦਿੱਤਾ। ਉਸ ਵੇਲੇ ਉਸ ਦੀਆਂ ਅੱਖਾਂ ਖੁੱਲ੍ਹ ਗਈਆਂ। ਉਸ ਨੂੰ ਸਮਝ ਆ ਗਈ ਕਿ ਰਾਜਾ ਵੀ ਉਸ ਦੁਕਾਨਦਾਰ ਵਰਗਾ ਹੀ ਹੈ। ਫ਼ਰਕ ਸਿਰਫ਼ ਇੰਨਾ ਹੈ ਕਿ ਦੁਕਾਨਦਾਰ ਚਲਾਕ ਸੀ ਤੇ ਰਾਜਾ ਮੂਰਖ। ਰਾਜਾ ਆਪਣੀ ਖੁਸ਼ੀ ਵਿੱਚ ਡੁੱਬਿਆ ਰਿਹਾ, ਦੁਕਾਨਦਾਰ ਅੰਦਰ ਹੀ ਅੰਦਰ ਜਲਦਾ ਰਿਹਾ। ਉਸ ਨੂੰ ਯਕੀਨ ਸੀ ਕਿ ਰਹਿਮਾਨ ਇਹੋ ਜਿਹਾ ਦੂਜਾ ਪਰਿੰਦਾ ਨਹੀਂ ਲਿਆ ਸਕੇਗਾ ਤੇ ਜਾਨ ਤੋਂ ਜਾਵੇਗਾ। ਉਸ ਨੂੰ ਇਹ ਡਰ ਸੀ ਕਿ ਰਹਿਮਾਨ ਬਹਾਦਰ ਤੇ ਬੁੱਧੀਮਾਨ ਹੈ, ਉਹ ਉਸ ਦੀਆਂ ਚਾਲਾਂ ਉਜਾਗਰ ਕਰ ਸਕਦਾ ਹੈ। ਇਸ ਲਈ ਉਸ ਨੇ ਇੱਕ ਹੋਰ ਚਾਲ ਚੱਲੀ। ਉਹ ਫਿਰ ਸਿੱਧਾ ਰਾਜੇ ਕੋਲ ਗਿਆ ਤੇ ਉਹ ਕਹਿੰਦਾ, "ਮਹਾਰਾਜ, ਸ਼ਾਇਦ ਤੁਹਾਨੂੰ ਪਤਾ ਨਹੀਂ, ਇਹ ਪਰਿੰਦਾ ਇੱਕ ਅਜੀਬੋ-ਗਰੀਬ ਫੁੱਲ ਇਸ ਨੂੰ ਜਿਉਂਦੇ ਰਹਿਣ ਲਈ ਚਾਹੀਦਾ ਹੈ। ਉਹ ਫੁੱਲ ਹੈ ਸਮਨ ਦਾ ਫੁੱਲ।" ਰਾਜੇ ਨੇ ਪੁੱਛਿਆ, "ਹੁਣ ਉਹ ਫੁੱਲ ਕਿੱਥੋਂ ਮਿਲੇਗਾ?" ਤਾਂ ਉਹ ਕਹਿੰਦਾ, "ਮਹਾਰਾਜ, ਉਹ ਫੁੱਲ ਕਾਲੇ ਦੇਵ ਦੇ ਬਾਗ ਵਿੱਚ ਹੈ। ਕਾਲਾ ਦੇਵ ਆਪਣੇ ਬਾਗ ਵਿੱਚ ਕਿਸੇ ਨੂੰ ਵੜਨ ਨਹੀਂ ਦਿੰਦਾ ਤੇ ਨਾ ਹੀ ਉੱਥੋਂ ਕੋਈ ਜਿਉਂਦਾ ਵਾਪਸ ਆਇਆ ਹੈ।" ਰਾਜੇ ਨੇ ਕੁਝ ਚਿਰ ਸੋਚਿਆ ਤੇ ਫਿਰ ਉਹੀ ਕੀਤਾ ਜੋ ਦੁਕਾਨਦਾਰ ਚਾਹੁੰਦਾ ਸੀ। ਉਸ ਨੇ ਰਹਿਮਾਨ ਨੂੰ ਬੁਲਾਇਆ ਤੇ ਸਖ਼ਤ ਲਹਿਜੇ ਵਿੱਚ ਕਿਹਾ, "ਮੇਰੇ ਪਰਿੰਦੇ ਮਰ ਜਾਣਗੇ ਜੇਕਰ ਇਹਨਾਂ ਨੂੰ ਸਮਨ ਦਾ ਫੁੱਲ ਨਾ ਮਿਲਿਆ। ਮੈਂ ਤੈਨੂੰ ਹੁਕਮ ਦਿੰਦਾ ਹਾਂ ਕਿ ਤੂੰ ਫ਼ੌਰਨ ਕਾਲੇ ਦੇਵ ਦੇ ਬਾਗ ਵਿੱਚ ਜਾ ਤੇ ਸਮਨ ਦਾ ਫੁੱਲ ਲੈ ਕੇ ਆ, ਵਰਨਾ ਇਸ ਵਾਰ ਨਾ ਪਰਿੰਦੇ ਬਚਣਗੇ ਤੇ ਨਾ ਤੂੰ। ਤਾਂ ਰਹਿਮਾਨ ਨੇ ਕਿਹਾ, ਮਹਾਰਾਜ, ਜੇਕਰ ਉਹ ਦੁਕਾਨਦਾਰ ਨੂੰ ਕਾਲੇ ਦੇਵ ਦੇ ਫੁੱਲ ਬਾਰੇ ਸਭ ਪਤਾ ਹੈ ਤਾਂ ਤੁਸੀਂ ਉਸ ਨੂੰ ਹੀ ਭੇਜ ਦੇਵੋ। ਤਾਂ ਰਾਜਾ ਕਹਿੰਦਾ, ਨਹੀਂ, ਇਹ ਕੰਮ ਸਿਰਫ ਤੂੰ ਹੀ ਕਰ ਸਕਦਾ ਹੈ। ਹੁਣ ਰਹਿਮਾਨ ਘਰ ਜਾਂਦਾ ਸੋਚਾਂ ਵਿੱਚ ਸੀ ਤਾਂ ਉਸ ਨੂੰ ਯਾਦ ਆਇਆ ਕਿ ਉਸ ਦੇ ਸ਼ਹਿਰ ਵਿੱਚ ਇੱਕ ਅਨੁਭਵੀ ਸਿਆਣਾ ਆਦਮੀ ਰਹਿੰਦਾ ਹੈ, ਸ਼ਾਇਦ ਉਹ ਉਸ ਦੀ ਕੋਈ ਮਦਦ ਕਰ ਸਕਦਾ ਹੈ। ਰਹਿਮਾਨ ਸਿੱਧਾ ਉਸ ਕੋਲ ਗਿਆ ਤੇ ਸਾਰੀ ਗੱਲ ਦੱਸੀ। ਤਾਂ ਉਹ ਕਹਿੰਦਾ, ਹਾਂ, ਇਹ ਗੱਲ ਬਿਲਕੁਲ ਠੀਕ ਹੈ ਕਿ ਇਹ ਪਰਿੰਦੇ ਉਸ ਫੁੱਲ ਨੂੰ ਸਾਲ ਵਿੱਚ ਇੱਕ ਵਾਰ ਜ਼ਰੂਰ ਸੁੰਘਦੇ ਹਨ ਤੇ ਇਸੇ ਕਰਕੇ ਕਾਲਾ ਦੇਵ ਉਹ ਫੁੱਲ ਆਪਣੇ ਬਾਗ ਵਿੱਚ ਲਗਾਉਂਦਾ ਹੈ ਤੇ ਉਹ ਉਹ ਪੰਛੀਆਂ ਨੂੰ ਉੱਥੇ ਹੀ ਕੈਦ ਕਰਕੇ ਰੱਖਦਾ ਹੈ। ਤਾਂ ਰਹਿਮਾਨ ਕਹਿੰਦਾ, ਜੇਕਰ ਮੈਂ ਉਹ ਫੁੱਲ ਲੈ ਆਵਾਂ ਤਾਂ ਕੀ ਉਹ ਸਤਰੰਗੀ ਪਰਿੰਦੇ ਉਸ ਦੀ ਖੁਸ਼ਬੂ ਨਾਲ ਮੇਰੇ ਕੋਲ ਆ ਜਾਣਗੇ? ਤਾਂ ਬਜ਼ੁਰਗ ਕਹਿੰਦਾ, ਹਾਂ, ਆ ਜਾਣਗੇ, ਪਰ ਇਹ ਫੁੱਲ ਲਿਆਉਣਾ ਆਸਾਨ ਨਹੀਂ ਹੈ। ਉਹ ਬਾਗ ਦਾ ਸਿਰਫ ਇੱਕ ਹੀ ਦਰਵਾਜ਼ਾ ਹੈ ਤੇ ਉਹ ਦਰਵਾਜ਼ਾ ਸਿਰਫ ਕਾਲਾ ਦੇਵ ਹੀ ਖੋਲ੍ਹ ਸਕਦਾ ਹੈ। ਉਹ ਬਜ਼ੁਰਗ ਨੇ ਰਹਿਮਾਨ ਨੂੰ ਗੰਭੀਰ ਹੋ ਕੇ ਕਿਹਾ, ਸੁਣੋ ਬੇਟਾ, ਤੇਰੇ ਤੋਂ ਪਹਿਲਾਂ ਬਹੁਤ ਬਹਾਦਰ ਅਤੇ ਅਕਲਮੰਦ ਉੱਥੇ ਗਏ ਹਨ, ਪਰ ਕੋਈ ਵੀ ਜਿਉਂਦਾ ਵਾਪਸ ਨਹੀਂ ਆਇਆ। ਕਾਲਾ ਦੇਵ ਬਹੁਤ ਹੀ ਸ਼ਕਤੀਸ਼ਾਲੀ ਹੈ। ਜੇਕਰ ਉਸਨੇ ਤੈਨੂੰ ਵੇਖ ਲਿਆ ਤਾਂ ਤੇਰੀ ਮੌਤ ਤੈਅ ਹੈ। ਕੋਸ਼ਿਸ਼ ਕਰੀਂ ਕਿ ਤੂੰ ਉਸ ਦੀਆਂ ਨਜ਼ਰਾਂ ਵਿੱਚ ਨਾ ਆਵੀਂ। ਰਹਿਮਾਨ ਨੇ ਬੁੱਢੇ ਦੀਆਂ ਗੱਲਾਂ ਨੂੰ ਧਿਆਨ ਨਾਲ ਸੁਣਿਆ। ਅਗਲੀ ਸਵੇਰ ਉਹ ਬਿਨਾਂ ਕਿਸੇ ਨੂੰ ਦੱਸੇ ਆਪਣੇ ਸਫ਼ਰ 'ਤੇ ਨਿਕਲ ਗਿਆ। ਉਹ ਚੱਲਦਾ ਗਿਆ, ਚੱਲਦਾ ਗਿਆ ਤੇ ਅੰਤ ਉਹ ਕਾਲੇ ਦੇਵ ਦੇ ਬਾਗ ਕੋਲ ਪਹੁੰਚ ਗਿਆ। ਬਾਗ ਦਾ ਦਰਵਾਜ਼ਾ ਬਹੁਤ ਹੀ ਵੱਡਾ ਸੀ। ਐਵੇਂ ਲੱਗ ਰਿਹਾ ਸੀ ਜਿਵੇਂ ਉਸ ਨੂੰ ਖੋਲ੍ਹਣਾ ਇਨਸਾਨਾਂ ਦੇ ਵੱਸ ਦੀ ਗੱਲ ਨਹੀਂ ਹੈ। ਰਹਿਮਾਨ ਦਰਵਾਜ਼ੇ ਦੇ ਕੋਲ ਇੱਕ ਦਰੱਖਤ ਦੀ ਛਾਂ ਹੇਠ ਬੈਠ ਗਿਆ। ਸਫ਼ਰ ਦੀ ਥਕਾਵਟ ਕਰਕੇ ਉਸ ਨੂੰ ਨੀਂਦ ਆ ਗਈ। ਉਸ ਦੀ ਨੀਂਦ ਉਦੋਂ ਖੁੱਲ੍ਹੀ ਜਦੋਂ ਜ਼ਮੀਨ ਕੰਬਣ ਲੱਗੀ, ਜਿਵੇਂ ਕੋਈ ਭਿਅੰਕਰ ਤੂਫਾਨ ਆ ਰਿਹਾ ਹੋਵੇ। ਰਹਿਮਾਨ ਸਮਝ ਗਿਆ ਕਿ ਇਹ ਕਾਲੇ ਦੇਵ ਦੀ ਆਹਟ ਹੈ। ਉਹ ਬਾਗ ਵੱਲ ਆ ਰਿਹਾ ਸੀ। ਉਹ ਨਾਲ ਵਾਲੀ ਇੱਕ ਚਟਾਨ ਦੇ ਓਹਲੇ ਲੁਕ ਗਿਆ। ਕਾਲੇ ਦੇਵ ਨੇ ਦਰਵਾਜ਼ਾ ਖੋਲ੍ਹਿਆ ਤੇ ਸਾਰੀ ਘਾਟੀ ਵਿੱਚ ਦਰਵਾਜ਼ੇ ਦੀ ਆਵਾਜ਼ ਗੂੰਜਣ ਲੱਗੀ। ਰਹਿਮਾਨ ਹੌਲੀ-ਹੌਲੀ ਦੱਬੇ ਪੈਰੀਂ ਉਸ ਦੇ ਪਿੱਛੇ ਅੰਦਰ ਵੜ ਗਿਆ ਤੇ ਝਾੜੀਆਂ ਦੇ ਪਿੱਛੇ ਲੁਕ ਗਿਆ। ਹੁਣ ਉਹ ਬਾਗ ਦੇ ਅੰਦਰ ਸੀ। ਉਹ ਇੱਕ ਥਾਂ 'ਤੇ ਟਿਕ ਕੇ ਬੈਠਣ ਵਿੱਚ ਮਾਹਿਰ ਸੀ। ਉਹ ਬੈਠਿਆ ਰਿਹਾ। ਕਾਫੀ ਸਮੇਂ ਬਾਅਦ ਕਾਲਾ ਦੇਵ ਦੇ ਬਾਹਰ ਗਿਆ। ਰਹਿਮਾਨ ਪੂਰਾ ਬਾਗ ਦੇਖਿਆ। ਉਹ ਕਿਸੇ ਸਵਰਗ ਤੋਂ ਘੱਟ ਨਹੀਂ ਸੀ। ਉੱਥੇ ਤਰ੍ਹਾਂ-ਤਰ੍ਹਾਂ ਦੇ ਫੁੱਲ, ਪੰਛੀ ਸਨ, ਜਿਹੜੇ ਪਹਿਲਾਂ ਉਸਨੇ ਕਦੇ ਨਹੀਂ ਵੇਖੇ ਸਨ।
ਉਹ ਹੁਣ ਸਮਨ ਦੇ ਫੁੱਲ ਨੂੰ ਲੱਭ ਰਿਹਾ ਸੀ। ਉਸ ਦੀਆਂ ਨਿਸ਼ਾਨੀਆਂ ਉਸ ਬੁੱਢੇ ਆਦਮੀ ਨੇ ਦੱਸੀਆਂ ਹੋਈਆਂ ਸਨ, ਪਰ ਉਸ ਨੂੰ ਕੁਝ ਸਮਝ ਨਹੀਂ ਆ ਰਹੀ ਸੀ। ਉਸ ਨੇ ਵੇਖਿਆ, ਬਾਗ ਦੇ ਵਿੱਚ ਇੱਕ ਮਹਿਲ ਸੀ, ਜਿਹੜਾ ਕਾਲੇ ਦੇਵ ਦਾ ਸੀ। ਰਹਿਮਾਨ ਉਸ ਵਿੱਚ ਗਿਆ। ਉਹ ਬਹੁਤ ਹੀ ਸੋਹਣਾ ਸੀ। ਉਸ ਵਿੱਚ ਬਹੁਤ ਹੀ ਸੰਨਾਟਾ ਸੀ। ਉੱਥੇ 40 ਕਮਰੇ ਸਨ। ਜਦੋਂ ਉਹ 40ਵੇਂ ਕਮਰੇ ਵਿੱਚ ਗਿਆ ਤਾਂ ਉੱਥੋਂ ਇੱਕ ਰੋਣ ਦੀ ਆਵਾਜ਼ ਆ ਰਹੀ ਸੀ। ਪਰ ਕੋਈ ਵਿਖਾਈ ਨਹੀਂ ਦੇ ਰਿਹਾ ਸੀ। ਉਸਨੇ ਕਾਲੀਨ ਚੱਕ ਕੇ ਦੇਖਿਆ, ਉਸ ਦੇ ਅੰਦਰ ਇੱਕ ਦਰਵਾਜ਼ਾ ਸੀ ਤੇ ਥੱਲੇ ਪੌੜੀਆਂ ਜਾਂਦੀਆਂ ਸਨ। ਉਹ ਪੌੜੀਆਂ ਉਤਰਿਆ ਤੇ ਦੇਖਿਆ, ਉੱਥੇ ਇੱਕ ਕੁੜੀ ਲਟਕ ਰਹੀ ਸੀ। ਉਸ ਦੇ ਬਾਲ ਉੱਤੇ ਕੁੰਡੇ ਨਾਲ ਬੰਨ੍ਹੇ ਹੋਏ ਸਨ ਤੇ ਉਹ ਬਾਰਾਂ ਦੇ ਸਹਾਰੇ ਥੱਲੇ ਲਟਕ ਰਹੀ ਸੀ। ਰਹਿਮਾਨ ਨੇ ਪੁੱਛਿਆ ਕਿ ਤੂੰ ਕੌਣ ਹੈ? ਉਸਨੇ ਦੱਸਿਆ, ਮੇਰਾ ਨਾਮ ਤਾਰਾ ਹੈ ਤੇ ਮੈਂ ਸਮਨ ਦੇ ਫੁੱਲ ਉਗਾ ਸਕਦੀ ਹਾਂ, ਇਸੇ ਲਈ ਕਾਲੇ ਦੇਵ ਨੇ ਮੈਨੂੰ ਇੱਥੇ ਰੱਖਿਆ ਹੈ। ਤਾਂ ਫਿਰ ਰਹਿਮਾਨ ਨੇ ਆਪਣੀ ਸਾਰੀ ਗੱਲ ਦੱਸੀ। ਉਹ ਕਹਿੰਦੀ, ਜੇਕਰ ਮੈਨੂੰ ਤੂੰ ਇੱਥੋਂ ਰਿਹਾਅ ਕਰਵਾ ਦੇਵੇਂਗਾ ਤਾਂ ਮੈਂ ਤੈਨੂੰ ਸਮਨ ਦੇ ਫੁੱਲ ਉਗਾ ਦੇਵਾਂਗੀ। ਉਸਨੇ ਦੱਸਿਆ ਕਿ ਇੱਥੇ ਬਹੁਤ ਹੀ ਤੇਜ਼ ਰਫ਼ਤਾਰ ਵਾਲੇ ਘੋੜੇ ਹਨ। ਰਹਿਮਾਨ ਦੋ ਘੋੜੇ ਖੋਲ੍ਹ ਲਿਆਇਆ ਤੇ ਉਹ ਉੱਥੋਂ ਭੱਜ ਗਏ। ਉਹ ਹੁਣ ਰਹਿਮਾਨ ਦੇ ਘਰ ਪਹੁੰਚ ਗਏ ਸਨ। ਰਹਿਮਾਨ ਦੀ ਮਾਂ ਉਹਨਾਂ ਨੂੰ ਵੇਖ ਕੇ ਬਹੁਤ ਹੀ ਖੁਸ਼ ਹੋਈ। ਉਹ ਕਹਿੰਦੀ, ਬੇਟਾ, ਤੂੰ ਸਮਨ ਦਾ ਫੁੱਲ ਲੈ ਆਇਆ? ਤਾਂ ਉਹ ਕਹਿੰਦਾ, ਮਾਂ, ਮੈਂ ਤਾਂ ਤੈਨੂੰ ਫੁੱਲ ਬਾਰੇ ਕੁਝ ਵੀ ਨਹੀਂ ਦੱਸਿਆ ਸੀ। ਤਾਂ ਉਹ ਕਹਿੰਦੀ, ਬੇਟਾ, ਰਾਜੇ ਦੇ ਸਿਪਾਹੀ ਰੋਜ਼ ਆਉਂਦੇ ਸਨ ਕਿ ਰਹਿਮਾਨ ਆ ਗਿਆ, ਸਮਨ ਦਾ ਫੁੱਲ ਲੈ ਆਇਆ। ਤੇ ਕੁਝ ਹੀ ਚਿਰ ਬਾਅਦ ਸਿਪਾਹੀ ਆ ਗਏ ਤੇ ਰਹਿਮਾਨ ਨੂੰ ਦੇਖ ਕੇ ਕਹਿੰਦੇ, ਤੂੰ ਸਮਨ ਦਾ ਫੁੱਲ ਲੈ ਆਇਆ ਹੈ? ਉਹ ਚੁੱਪ ਸੀ, ਪਰ ਤਾਰਾ ਨੇ ਜਵਾਬ ਦਿੱਤਾ, ਹਾਂ, ਰਹਿਮਾਨ ਸਮਨ ਦਾ ਫੁੱਲ ਲੈ ਆਇਆ ਹੈ ਤੇ ਆਪ ਜਾ ਕੇ ਰਾਜੇ ਨੂੰ ਦੇਵੇਗਾ। ਤਾਰਾ ਨੇ ਆਪਣੀ ਉਂਗਲੀ 'ਤੇ ਚਾਕੂ ਲਾਇਆ ਤੇ ਉਸ ਦੇ ਖੂਨ ਦੀਆਂ ਬੂੰਦਾਂ ਨਾਲ ਸਮਨ ਦੇ ਫੁੱਲ ਪੈਦਾ ਹੋ ਗਏ। ਤਾਂ ਉਸਨੇ ਦੱਸਿਆ ਕਿ ਇਹੀ ਕਾਰਨ ਸੀ, ਕਾਲਾ ਦੇਵ ਮੈਨੂੰ ਇਸੇ ਕਰਕੇ ਹੀ ਕੈਦ ਵਿੱਚ ਰੱਖਿਆ ਸੀ। ਰਹਿਮਾਨ ਫੁੱਲ ਲੈ ਕੇ ਮਹਿਲ ਗਿਆ। ਪੰਛੀ ਜਿਹੜੇ ਕਾਫੀ ਦੇਰ ਤੋਂ ਚੁੱਪਚਾਪ ਸਨ, ਫੁੱਲਾਂ ਦੀ ਸੁਗੰਧ ਕਰਕੇ ਖੁਸ਼ੀ ਵਿੱਚ ਚਹਿਚਹਾ ਉੱਠੇ। ਰਾਜਾ ਵੀ ਬਹੁਤ ਖੁਸ਼ ਹੋਇਆ। ਇਸ ਵਾਰ ਉਸਨੇ ਰਹਿਮਾਨ ਨੂੰ ਬਹੁਤ ਸਾਰੇ ਇਨਾਮ ਵੀ ਦਿੱਤੇ ਤੇ ਉਹ ਦੁਕਾਨਦਾਰ ਰਹਿਮਾਨ ਦੀ ਪ੍ਰਸ਼ੰਸਾ 'ਤੇ ਬਹੁਤ ਹੀ ਦੁਖੀ ਹੋਇਆ। ਜੇਕਰ ਤੁਹਾਨੂੰ ਕਹਾਣੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ।